ਇਹੋ ਜਿਹਾ ਬੰਦਾ ਇੰਨਾ ਕੋਈ ਫਿਰ ਕੇ ਕਹਿੰਦਾ ਹੁੰਦਾ, ਬਹੁਤ ਫਿਰਿਆ ਯਾਰ, ਚੌਧਰੀ ਨਹੀਂ ਲੱਭਾ। ਚੌਧਰੀ ਨੂੰ ਭੇਜ।
ਮੈਂ ਹੀ ਚੌਧਰੀ ਹਾਂ।
ਉਹ ਤੂੰ ਤੇ ਕਹਿੰਦਾ ਕਿ ਬੂਹੇ ਜਿੱਡੀ ਚੌੜੀ ਛਾਤੀ ਹੋਏਗੀ। ਇਹ ਚੌਧਰੀ ਤਾਂ ਦਰਵਾਜ਼ਾ ਬੰਦ ਵੀ ਹੋਏ ਤੇ ਥੱਲਿਓਂ ਦੀ ਆ ਜਾਂਦਾ ਹੋਣਾ।
ਚੌਧਰੀ ਸ਼ਮਸ਼ੇਰ ਨੂੰ ਬੁਲਾ।
ਤੇ ਆ ਲੈ ਲੈ, ਮੈਂ ਹੀ ਹਾਂ ਚੌਧਰੀ।
ਬੁਲਾਣਾ ਹੀ ਆ, ਮੈਂ ਤੇਰੀ ਸ਼ਿਕਾਇਤ ਲਾਵਾਂ ਕਿ ਤੁਹਾਡਾ ਨੌਕਰ ਕਹਿੰਦਾ ਮੈਂ ਚੌਧਰੀ ਆ।
ਲਾਓ ਸ਼ਿਕਾਇਤ।
ਚੌਧਰੀ ਸ਼ਮਸ਼ੇਰ।
ਜੀ, ਉਹ ਮੈਂ ਹੀ ਹਾਂ ਚੌਧਰੀ ਸ਼ਮਸ਼ੇਰ ਫਰੋਮ ਯੂਕੇ।
ਚੌਧਰੀ ਵੇਖ ਲੋ, ਉਹ ਕੁੰਡੀ ਲਾ ਕੇ ਵਿੱਚ ਫਸਾਉਣ ਵਾਲੀ ਕਿੱਲੀ। ਚੌਧਰੀ ਨੂੰ ਬੁਲਾ।
ਓਏ ਓਏ, ਹੁੱਕੇ ਚ ਮਾਰਨ ਵਾਲੀ ਸੀ। ਚੌਧਰੀ ਨੂੰ ਬੁਲਾ। ਆਪਣੀ ਸ਼ਕਲ ਵੇਖੀਏ, ਬਿੱਲੀ ਘੁਮਾ ਕੇ ਕੰਧ 'ਚ ਮਾਰੀ ਹੁੰਦੀ ਹੈ। ਚੌਧਰੀ ਨੂੰ ਬੁਲਾ।
ਉਹ ਨਾਲੇ ਪਾਉਣੀ ਵਰਗੀ ਤੇਰੀ ਸ਼ਕਲ ਏ, ਚੌਧਰੀ ਨੂੰ ਬੁਲਾ।
ਉਹ ਪਛਾਣਦੇ ਹੋ ਕਿ ਮੈਂ ਜਾਵਾਂ? ਚੌਧਰੀ ਸ਼ਮਸ਼ੇਰ।
ਚੌਧਰੀ ਸ਼ਮਸ਼ੇਰ।
ਯੈਸ।
ਤੁਸੀਂ ਜਦੋਂ ਆਏ ਸੀ, ਮੈਨੂੰ ਉਦੋਂ ਹੀ ਪਤਾ ਲੱਗ ਗਿਆ ਸੀ ਕਿ ਤੁਸੀਂ ਚੌਧਰੀ ਹੋ। ਇੰਨਾ ਨੂਰਾਨੀ ਚਿਹਰਾ ਕਿਸੇ ਦਾ ਹੋ ਹੀ ਨਹੀਂ ਸਕਦਾ।
ਤੁਹਾਡੇ ਚਿਹਰੇ ਤੋਂ ਲੱਗਦਾ ਕਿ ਯੂਕੇ 'ਚ ਫੈਸਲੇ ਤੁਸੀਂ ਕਰਦੇ ਹੋਵੋਗੇ।
ਮਾਸ਼ਾਅੱਲਾ ਚੌਧਰੀ ਸਾਹਿਬ, ਤੁਹਾਡਾ ਛੋਟਾ ਜਿਹਾ ਨੱਕ ਹੈਗਾ, ਇਹ ਵੱਡਾ ਹੋਣਾ ਚਾਹੀਦਾ ਸੀ।